ਰੋਹਿਤ ਬੰਸਲ ਸਾਡੇ ਨਾਲ Khanauri Border ਤੋਂ ਜੁੜ ਚੁੱਕੇ ਨੇ। ਰੋਹਿਤ, ਕੀ ਜਾਣਕਾਰੀ ਹੈ Khanauri Border ਤੇ ਕਿਸ ਤਰ੍ਹਾਂ ਦੇ ਹਾਲਾਤ ਨੇ? ਬੀਤੇ ਦਿਨ ਇੱਕ ਕਿਸਾਨ ਦੀ ਤਬੀਅਤ ਵਿਗੜੀ ਸੀ, ਅੱਜ ਮੌਜੂਦਾ ਸਥਿਤੀ ਕੀ ਹੈ? ਅੱਜ ਤਾਂ ਤੀਜਾ ਦਿਨ ਹੈ।
ਆਹ ਦੇਖੋ, ਜਿਸ ਤਰੀਕੇ ਦੇ ਨਾਲ 111 ਕਿਸਾਨਾਂ ਦੇ ਮਰਨ ਵਰਤ ਦਾ ਅੱਜ ਤੀਸਰਾ ਦਿਨ ਹੈ। ਹਾਲਾਤਾਂ ਦੀ ਗੱਲ ਕਰੀਏ, ਹਾਲਾਤ ਤਾਂ ਚੰਗੇ ਨਹੀਂ ਕਹਿ ਸਕਦੇ, ਪਰ ਹੌਸਲਿਆਂ ਦੀ ਗੱਲ ਕਰੀਏ, ਹੌਸਲੇ ਬਹੁਤ ਚੰਗੇ ਨੇ। ਕਾਰਨ ਕੀ ਹੈ ਕਿ ਜਿਸ ਦੇ ਵੀ ਚਿਹਰੇ ਵੱਲ ਤੁਸੀਂ ਦੇਖੋਗੇ, ਤੁਹਾਨੂੰ ਚਿਹਰੇ ਤੇ ਹਾਸੀ ਨਜ਼ਰ ਆਏਗੀ। ਕਿਸੇ ਦੇ ਵੀ ਚਿਹਰੇ ਤੇ ਇਹ ਸ਼ਿਕਸਤ ਨਹੀਂ ਹੈ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ, ਅਸੀਂ 3 ਦਿਨ ਤੋਂ ਕੁਝ ਖਾ ਨਹੀਂ ਰਹੇ। ਜਿਸ ਨੂੰ ਵੀ ਤੁਸੀਂ ਮਿਲੋਗੇ, ਇੱਕ ਹੌਸਲੇ ਦੇ ਨਾਲ ਮਿਲੋਗੇ। ਇਸ ਪਾਸੇ ਤੁਹਾਨੂੰ ਸ਼ੁਰੂਆਤ ਕਰਾਂਗਾ, ਬਾਪੂ ਜੀ ਦੇ ਨਾਲ ਮਿਲਵਾ ਦਿੰਦਾ ਹੈਗਾ। ਇਸ ਪਾਸੇ ਦੀ ਪ੍ਰਮੋਦ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਆਪਣਾ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਬਲੂ, ਜ਼ਿਲ੍ਹਾ ਬਠਿੰਡਾ।
ਤਾਂ ਕਿਵੇਂ ਦੇ ਹੌਸਲੇ ਆ? ਤੀਜਾ ਦਿਨ ਅੱਜ ਹੋ ਚੁੱਕਾ ਹੈਗਾ। ਘਰੇ ਇੱਕ ਡੰਗ ਰੋਟੀ ਨਾ ਮਿਲੇ ਤਾਂ ਬੰਦੇ ਦਾ ਢਿੱਡ ਜਾਂ ਘਾਊ ਮਾਊ ਕਰਨ ਲੱਗ ਜਾਂਦਾ ਹੈ। ਅੱਜ ਕੀ ਸਿਚੁਏਸ਼ਨ ਹੈ?
ਅੱਜ ਬੇਟਾ ਸਾਡੇ ਹੌਸਲੇ ਬਿਲਕੁਲ ਬੁਲੰਦ ਨੇ, ਅਸੀਂ ਪਿੱਛੇ ਨਹੀਂ ਹਟਾਂਗੇ। ਜਿੰਨਾ ਚਿਰ ਵੀ ਸਾਨੂੰ ਵਰਤ ਤੇ ਬੈਠਣਾ ਪਿਆ, ਬੈਠਾਂਗੇ, ਪਰ ਮੇਨ ਸਾਡੀ ਜਿਹੜੀ ਮੰਗ ਹੈ, ਉਹ ਜਿੰਨਾ ਚਿਰ ਮਨਜ਼ੂਰ ਨਹੀਂ ਹੁੰਦੀ, ਓਨਾ ਚਿਰ ਅਸੀਂ ਉੱਠਦੇ ਨਹੀਂ। ਮਰਨਾ ਸਾਨੂੰ ਮਨਜ਼ੂਰ।
ਦੂਜੀ ਮਰਨਾ ਮਨਜ਼ੂਰ ਹੈ। ਤੁਹਾਡਾ ਕੀ ਨਾਮ ਹੈ ਜੀ?
ਚਰਨਜੀਤ ਹੈ ਜੀ।
ਚਰਨਜੀਤ ਜੀ, ਕਿੱਥੋਂ ਆਏ ਹੋ?
ਮੈਂ ਤਾਂ ਪਟਿਆਲੇ, ਮੈਂ ਤਾਂ ਊਂ ਬੈਠਾ, ਮੈਂ ਨਹੀਂ ਹੈਗਾ।
ਨਹੀਂ, ਨਹੀਂ, ਆਏ ਹੌਸਲਾ ਦੇਣ ਹੋ ਤੁਸੀਂ, ਤੁਸੀਂ ਨਾਲ ਬੈਠੇ ਹੋ, ਬਜ਼ੁਰਗਾਂ ਦਾ ਹਾਲ ਚਾਲ ਪੁੱਛ ਰਹੇ ਸੀ।
ਹਾਂ, ਹਾਲ ਚਾਲ ਪੁੱਛ ਰਹੇ ਸੀ।
ਤੇ ਕਿਵੇਂ ਦੇਖਣ ਨੂੰ ਕੀ ਲੱਗ ਰਿਹਾ ਹੈਗਾ, ਠੀਕ ਲੱਗ ਰਿਹਾ?
ਹਾਂ, ਠੀਕ ਨੇ, ਪੂਰੇ ਦਲੇਰ ਨੇ ਬੰਦੇ, ਡਰ ਨਹੀਂ ਰਹੇ।
ਤਾਂ ਇਹ ਨੌਜਵਾਨ ਪਿਛਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹੈਗੇ, ਤਾਂ ਤੁਸੀਂ ਨਜ਼ਰ ਮਾਰੋਗੇ ਕਿ ਚਾਰੇ ਪਾਸੇ ਜਿੱਧਰ ਦੀ ਵੀ ਤੁਸੀਂ ਕੈਮਰਾ ਘੁਮਾਓਗੇ, ਕਿਸੇ ਪਾਸੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਨਹੀਂ ਆਏਗੀ। ਇਸ ਪਾਸੇ ਨੌਜਵਾਨ ਬੈਠੇ ਨੇ। ਕੀ ਨਾਮ ਹੈ ਭਰਾ ਜੀ?
ਮੇਰਾ ਨਾਂ ਜੀ ਵਿਪਨ, ਪਿੰਡ ਫਿੱਡੇ ਕਲਾਂ, ਜ਼ਿਲ੍ਹਾ ਫਰੀਦਕੋਟ ਜੀ।
ਤਾਂ ਅੱਜ ਤੀਜਾ ਦਿਨ ਹੋ ਚੁੱਕਾ ਹੈ ਮਰਨ ਵਰਤ ਤੇ, ਕਿਦਾਂ ਦਾ ਹੌਸਲਾ ਪਹਿਲਾਂ ਤਾਂ?
ਹੌਸਲਾ ਬਰਕਰਾਰ ਆ ਜੀ। ਜੋ ਡੱਲੇਵਾਲ ਸਾਹਿਬ ਨੂੰ ਸਾਡੇ ਨੂੰ 53 ਦਿਨ ਹੋ ਗਏ ਅੱਜ, ਤੇ ਅਸੀਂ ਵੀ ਉਹਨਾਂ ਦੇ ਹੀ ਸ਼ਾਗਿਰਦ ਹਾਂ। ਉਹਨਾਂ ਦੇ ਜਿਹੜੇ
ਇੱਕ ਜ਼ਿਲ੍ਹੇ ਦਾ ਮਾਣ ਹੁੰਦਾ ਹੈਗਾ, ਹਨਾ? ਤਾਂ ਡੱਲੇਵਾਲ ਸਾਹਿਬ ਜ਼ਿਲ੍ਹੇ ਦਾ ਨਹੀਂ, ਚਲੋ ਪੰਜਾਬ, ਪੂਰੇ ਦੇਸ਼ ਦਾ ਮਾਣ।
ਦੇਸ਼ ਦਾ ਮਾਣ ਆ ਜੀ। ਬਾਕੀ ਸਾਨੂੰ ਤਾਂ ਉਸ ਤੋਂ ਵੱਧ ਆ ਕਿ ਸਾਡੇ ਜ਼ਿਲ੍ਹੇ ਦੇ ਨੇ ਤੇ ਅਸੀਂ 24 ਘੰਟੇ ਉਹਨਾਂ ਦੇ ਨਾਲ ਰਹਿੰਦੇ, ਸਾਨੂੰ ਪ੍ਰੇਰਿਤ ਹੋਣਾ ਚਾਹੀਦਾ ਸੀ। ਅੱਜ ਡੱਲੇਵਾਲ ਸਾਹਿਬ ਜੇ ਸਾਡੇ ਖਾਤਰ ਬੈਠੇ ਆ ਤੇ ਸਾਡਾ ਵੀ ਫਰਜ਼ ਬਣਦਾ ਸੀ ਉਹਨਾਂ ਖਾਤਰ ਕੁਝ ਕਰੀਏ ਜੀ।
ਮੈਂ ਜ਼ਿਕਰ ਕਰ ਰਿਹਾ ਸੀ, ਮੈਂ ਕਿਹਾ ਬੇਸ਼ੱਕ ਹਾਲਾਤਾਂ ਦਾ ਜ਼ਿਕਰ ਕਰੀਏ ਤਾਂ ਕੋਈ ਬਹੁਤੇ ਚੰਗੇ ਨਹੀਂ, ਪਰ ਹੌਸਲੇ ਸਿਰੇ ਦੇ ਚੰਗੇ ਨੇ।
ਦੇਖੋ ਜੀ, ਹੌਸਲੇ ਨਾਲ ਹੀ ਬਹਿਣਾ ਪੈਂਦਾ ਹੈ। ਇੱਕ ਹੌਸਲਾ ਕਾਹਦੀ ਖਾਤਰ ਸਾਨੂੰ ਕਿ ਸਾਡੇ ਪੁੱਤ ਪੋਤਿਆਂ ਜ਼ਮੀਨਾਂ ਬਚਾਉਣ ਦੀ ਖਾਤਰ ਡੱਲੇਵਾਲ ਸਾਹਿਬ ਬੈਠੇ ਨੇ 53 ਦਿਨ ਤੋਂ, ਤੇ ਸਾਡਾ ਵੀ ਫਰਜ਼ ਬਣਦਾ ਸੀ ਡੱਲੇਵਾਲ ਸਾਹਿਬ ਨੂੰ ਹੌਸਲਾ ਦਈਏ ਵੀ ਜੇ ਤੁਸੀਂ ਇਕੱਲੇ ਨਹੀਂ, ਅਸੀਂ ਵੀ ਤੁਹਾਡੇ ਨਾਲ ਆ।
ਤਾਂ ਨਾਲ ਬਾਈ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਖੜੇ ਹੋਏ ਹੋ ਥੋੜਾ ਜਿਹਾ। ਕੀ ਨਾਮ ਕੀ ਆਪਣਾ?
ਰਤਨ ਮੱਲਕੇ।
ਕਿਹੜੀ ਜਗ੍ਹਾ ਤੋਂ ਆਏ ਹੋ? ਮੱਲਕੇ ਮੋਗਾ?
ਮੋਗਾ, ਹਾਂਜੀ।
ਬਰਾੜ ਸਾਹਿਬ ਦਾ ਪਿੰਡ ਹੈ ਮੇਰੇ ਖਿਆਲ ਨਾਲ, ਹਨਾ?
ਹਾਂਜੀ, ਹਾਂਜੀ।
ਤਾਂ ਕਿਵੇਂ ਦੇ ਹਾਲਾਤ ਲੱਗ ਰਹੇ ਨੇ ਅੱਜ ਇਸ ਜਗ੍ਹਾ ਦੇ ਉੱਪਰ ਆ ਕੇ?
ਹਾਲਾਤ ਬਸ ਠੀਕ ਆ ਜੀ, ਬਾਕੀ ਤੁਹਾਨੂੰ ਪਤਾ ਹੀ ਆ ਜੋ ਸਰਕਾਰਾਂ ਦੇ ਹਾਲਾਤ ਹੈਗੇ ਆ, ਉਹ ਤੁਹਾਡੇ ਸਾਹਮਣੇ ਹੀ ਆ। ਪਰ ਸਾਡੇ ਜਿਹੜੇ ਹਾਲਾਤ ਹੈਗੇ ਉਹ ਠੀਕ ਆ, ਚੜ੍ਹਦੀ ਕਲਾ ਚ ਆ ਜੀ।
ਲੋਕ ਨਾ ਅਕਸਰ ਕਹਿੰਦੇ ਆ ਕਿ ਜਿਹੜੇ ਜ਼ਮੀਨਾਂ ਵਾਲੇ ਆ ਜੀ, ਉਹਨਾਂ ਦਾ ਸੰਘਰਸ਼ ਆ, ਸਾਡੇ ਕੋਲ ਤਾਂ ਜ਼ਮੀਨ ਹੀ ਹੈ ਨਹੀਂ, ਅਸੀਂ ਕੀ ਕਰਨਾ ਪੰਗਾ ਲੈ ਕੇ, ਅਸੀਂ ਤਾਂ ਪਹਿਲਾਂ ਹੀ ਮੁੱਲ ਲੈ ਕੇ ਖਾਂਦੇ ਸੀ, ਹੁਣ ਵੀ ਮੁੱਲ ਲੈ ਕੇ ਖਾ ਲਾਂਗੇ। ਤੁਹਾਡੇ ਕੋਲੇ ਪਤਾ ਲੱਗਾ ਜ਼ਮੀਨ ਵੀ ਬਹੁਤ ਘੱਟ ਹੈ।
ਹਾਂਜੀ, ਜ਼ਮੀਨ 2.5 ਕਿੱਲੇ ਹੀ ਆਪਣੇ ਕੋਲੇ ਤੇ, ਪਰ ਜੇ ਬਾਈ ਉਹ ਇਹ ਨਾ ਸੋਚਣ ਵੀ ਜਿਹਨਾਂ ਜ਼ਮੀਨਾਂ ਹੈ ਨਹੀਂ ਗਾ, ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਸੰਘਰਸ਼ ਉਹਨਾਂ ਦਾ ਹੀ ਆ। ਅਸੀਂ ਤਾਂ ਚਲੋ 2.5 ਕਿੱਲੇ ਹੈਗੇ, ਚਲੋ 2.5 ਕਿੱਲਿਆਂ 'ਚ ਬੀਜ ਕੇ ਆਪਦੇ ਜੋਗੀ ਖਾ ਲਾਂਗੇ। ਜਿਨ੍ਹਾਂ ਕੋਲੇ ਨਹੀਂ ਹੈਗੀ ਬਈ, ਅਡਾਨੀਆਂ ਅੰਬਾਨੀਆਂ ਦੇ ਉਹਨਾਂ ਨੂੰ ਸੈਲੋ 'ਚੋਂ ਮੁੜ ਕੇ ਆਹੀ ਜਿਹੜੀ ਅੱਜ ਮੰਨ ਕੇ ਚਲੋ ਹੁਣ ਦੇਖ ਲਓ, ਅਸੀਂ 2200 ਨੂੰ ਕਣਕ ਵੇਚੀ ਸੀ, ਅੱਜ 4000 ਨੂੰ ਮਿਲਦੀ ਆ, ਅੱਜ 4000 ਨੂੰ ਮਿਲਦੀ ਆ ਹੁਣ। ਤੇ ਜਦੋਂ ਬਈ ਇਹਨਾਂ ਦੇ ਅੰਡਰ ਆ ਗਿਆ ਨਾ ਸਾਰਾ ਕੁਝ, ਤੇ ਬਈ ਮਰਜ਼ੀ ਨਾਲ ਦਿਆ ਕਰਨਗੇ, 150 ਨੂੰ ਕਿਲੋ ਆਟਾ ਦਿਆ ਕਰਨਗੇ।
ਬਜ਼ੁਰਗਾਂ ਨੂੰ ਤਾਂ ਨਾ ਕਈ ਵਾਰੀ ਬਹੁਤ ਲੋਕ ਕਹਿੰਦੇ ਜੀ ਇਹ ਤਾਂ ਉਮਰ ਹੰਢਾਈ ਬੈਠੇ ਆ, ਤੁਸੀਂ ਤਾਂ ਨੌਜਵਾਨ ਹੋ, ਤੁਸੀਂ ਕਿਉਂ ਧਰਨੇ ਤੇ ਬੈਠ ਗਏ? ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਤਾਂ ਜੀ ਦੇਖੋ, ਬੰਦਾ ਤਾਂ ਮੈਂ ਇਕੱਲਾ ਹੀ ਸੀਗਾ, ਮਗਰ ਮੇਰੇ ਪੰਜ ਬੁੜੀਆਂ ਰਹਿ ਗਈਆਂ, ਮੇਰੀ ਮਾਤਾ ਤੇ ਮੇਰੀ ਵਾਈਫ ਤੇ ਤਿੰਨ ਮੇਰੇ ਬੇਟੀਆਂ ਜੀ।
ਤਿੰਨ ਤਿੰਨ ਬੇਟੀਆਂ ਨੇ, ਕਿੰਨੇ ਕਿੰਨੇ ਸਾਲ ਦੀਆਂ?
ਇੱਕ 2 ਸਾਲ ਦੀ ਆ, ਇੱਕ 6 ਸਾਲ ਦੀ, ਇੱਕ 9 ਸਾਲ ਦੀ ਆ।
ਹਾਲੇ ਤੱਕ ਤਾਂ ਬਹੁਤ ਅਣਜਾਣ ਹੋਣਗੀਆਂ ਉਹ ਧਰਨੇ ਤੋਂ ਕਿ ਇੱਕ 2 ਸਾਲ ਦੀ ਬੇਟੀ, ਇੱਕ 4 ਸਾਲ ਦੀ ਔਰ ਤੀਸਰੀ 6 9 ਸਾਲ ਦੀ।
ਹਾਂਜੀ,
ਅਸਲ ਤੇ ਤਾਂ ਇੱਕ ਨੇ ਸਕੂਲ ਵੀ ਨਹੀਂ ਗਈ, ਇੱਕ ਨੇ ਸਕੂਲ ਸ਼ੁਰੂ ਕਰਨਾ ਹੋਏਗਾ, ਇੱਕ ਨੇ ਸਕੂਲ ਸ਼ੁਰੂ ਕਰਕੇ ਪਹਿਲੇ ਦੂਜੀ ਚ ਹੋਏਗੀ।
ਹਾਂਜੀ ਹਾਂਜੀ, ਹੈ ਤਾਂ ਐਂ ਆ, ਪਰ ਉਹਨਾਂ ਨੂੰ ਮਤਲਬ ਵੈਸੇ ਮੇਰੇ ਨਾਲ ਥੋੜ੍ਹਾ ਜਿਹਾ ਮੋਹ ਪਿਆਰ ਜ਼ਿਆਦਾ, ਤੇ ਉਹਨਾਂ ਤੋਂ ਐਂ ਆ ਵੀ ਪਾਪਾ ਤੁਸੀਂ ਘਰੇ ਆ ਜਾਓ, ਪਰ ਸਾਨੂੰ ਲੱਗਦਾ ਵੀ ਸਾਡਾ ਫਰਜ਼ ਬਣਦਾ ਬੈਠਣ ਦਾ ਉਹਨਾਂ ਦੀ ਖਾਤਰ ਹੀ।
ਧੀ ਤਾਂ ਇੱਕ ਬਹੁਤ ਹੁੰਦੀ ਹੈ, ਤੁਸੀਂ ਤਿੰਨ ਤਿੰਨ ਧੀਆਂ ਦੇ ਪਿਓ ਹੋ, ਤੁਹਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਪਹਿਲਾਂ ਤਾਂ ਇਮੋਸ਼ਨਲ ਹੋ ਰਹੇ ਹੋ, ਯਾਦ ਆ ਰਹੀ ਹੈ ਬੱਚਿਆਂ ਦੀ? ਨਾਮ ਕੀ ਕੀ ਨੇ ਬੱਚਿਆਂ ਦੇ, ਉਹ ਵੀ ਨਾਲ ਜ਼ਰੂਰ ਦੱਸ ਦਿਓ, ਔਰ ਬੱਚਿਆਂ ਨੂੰ ਕੀ, ਉਹਨਾਂ ਬੱਚਿਆਂ ਦੇ ਲਈ ਕੀ ਸੁਨੇਹਾ ਤੁਹਾਡਾ, ਪਰਿਵਾਰ ਤੁਹਾਡਾ ਦੇਖ ਰਿਹਾ ਹੋਏਗਾ, ਉਹਨਾਂ ਨੂੰ ਪਤਾ ਲੱਗੇ ਸਾਡਾ ਪਿਓ ਹੌਸਲੇ 'ਚ ਅੱਜ।
ਇੱਕ ਛੋਟੀ ਦਾ ਨਾਂ ਪ੍ਰਭਨੂਰ ਤੇ ਏਕਨੂਰ ਤੇ ਗੁਰਨੂਰ। ਬੱਚਿਆਂ ਨੂੰ ਕਹਿੰਦਾ ਬੱਚਿਓ ਹੌਸਲਾ ਰੱਖੋ, ਕੋਈ ਗੱਲ ਨਹੀਂ, ਮੈਂ ਆਉਂਗਾ ਵਾਪਸ, ਤੇ ਬਾਕੀ ਬਾਬਾ ਨਾਨਕ ਆ ਹੌਸਲਾ।
ਇੱਕ ਗੱਲ ਤੁਹਾਨੂੰ
ਬੱਚਿਆਂ ਦੀ ਮਾਤਾ ਕੀ ਕਹਿੰਦੀ ਹੈ?
ਉਹਨਾਂ ਨੂੰ ਵੀ ਥੋੜ੍ਹਾ ਲੱਗਦਾ ਵੀ ਕੋਈ ਚਾਹੀਦਾ ਮਤਲਬ ਬੱਚਿਆਂ ਦੀ ਪਾਲਣ ਪੋਸ਼ਣ ਕਰਨ ਵਾਸਤੇ।
ਇੱਕ ਗੱਲ ਤੁਹਾਨੂੰ ਹੋਰ ਦੱਸਣੀ ਹੈ।
ਇੱਕ ਨਾ ਹਮਸਫਰ ਦਾ ਪਿਆਰ ਹੁੰਦਾ ਹੈਗਾ ਹਨਾ, ਘਰ ਵਾਲੇ ਨੂੰ ਪਤਾ, ਕਿਉਂਕਿ ਜਦੋਂ ਧੀਆਂ ਹੋਣ ਇੱਕ ਜ਼ਿੰਮੇਵਾਰੀ ਵੱਧਦੀ ਵੀ ਹੈ, ਜ਼ਿੰਮੇਵਾਰੀ ਘਟਦੀ ਵੀ ਹੈ। ਜਦੋਂ ਤੁਸੀਂ ਮਰਨ ਵਰਤ ਤੇ ਬੈਠਣ ਲੱਗੇ ਹੋਵੋਗੇ, ਉਹਨਾਂ ਨੇ ਵੀ ਕੁਝ ਸਮਝਾਇਆ ਹੋਊਗਾ, ਚਲੋ ਇਹਨਾਂ ਦਾ ਖਿਆਲ ਰੱਖ ਲਓ, ਇਹਨਾਂ ਖਾਤਰ ਸੋਚ ਲਓ। ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ?
ਹਾਂ, ਉਹਨਾਂ ਨੇ ਕਿਹਾ ਸੀ ਨਾ ਹੈ ਕੌਣ ਵੀ ਤੁਸੀਂ ਨਾ ਇਹ ਸਟੈਪ ਚੱਕਿਓ, ਪਰ ਸਾਨੂੰ ਇਹ ਲੱਗਦਾ ਵੀ ਮਤਲਬ ਜੇ ਸਾਡੇ ਕੋਲੇ ਜ਼ਮੀਨਾਂ ਹੀ ਨਾ ਰਹੀਆਂ ਤਾਂ ਅਸੀਂ ਬੱਚੇ ਪਾਲਾਂਗੇ ਕਾਹਦੇ ਨਾਲ? ਮੈਂ ਤੁਹਾਨੂੰ ਦੱਸਿਆ ਵੀ ਮਤਲਬ ਉਹੀ 2-2.5 ਕਿੱਲੇ ਜ਼ਮੀਨ ਆ ਸਾਡੇ ਕੋਲੇ, ਉਹਦੇ ਆਸਰੇ ਨਾਲ ਤਾਂ ਅਸੀਂ ਮਤਲਬ ਬੱਚੇ ਪੜ੍ਹਾਉਣੇ ਨੇ, ਬੱਚਿਆਂ ਦੇ ਅਗਾਂਹ ਵਿਆਹ ਵੀ ਕਰਨੇ ਨੇ। ਉਹੀ ਆ ਸਾਡੇ ਕੋਲੇ ਇੱਕ ਆਮਦਨ ਦਾ ਜਰੀਆ ਹੀ ਉਹ ਆ। ਜੇ ਉਹ ਵੀ ਸਾਡੇ ਕੋਲੋਂ ਜ਼ਮੀਨ ਵੀ ਚਲੀ ਗਈ ਤਾਂ ਫਿਰ ਅਸੀਂ ਕੱਲ੍ਹ ਵੀ ਮਰਨਾ, ਫਿਰ ਅੱਜ ਮਰਨਾ ਹੀ ਬਿਹਤਰ ਸਮਝਿਆ।
ਮੁੜ ਕੇ ਬਾਅਦ ਚ ਵੀ ਤਾਂ ਭੁੱਖੇ ਤਿਹਾਏ ਮਰਾਂਗੇ, ਤੇ ਹੁਣ ਕਿਉਂ ਨਾ ਫਿਰ ਹੁਣ ਹੀ ਸੰਘਰਸ਼ ਦੇ ਰਾਹ ਚੱਲ ਕੇ ਹੀ ਮਰੀਏ।
ਘਰੇ ਜਾਂਦੇ ਹੋਵੋਗੇ, ਬੱਚੀਆਂ ਗਲੇ ਲੱਗਦੀਆਂ ਹੋਣਗੀਆਂ, ਇੱਥੇ ਬੈਠੇ ਹੋ, ਉਹਨਾਂ ਦੀ ਵੀ ਯਾਦ ਸਤਾ ਰਹੀ ਹੋਏਗੀ।
ਹਾਂ, ਨਹੀਂ, ਇਹ ਤਾਂ ਹੈ, ਪਰ ਨਹੀਂ ਗਏ ਨਹੀਂ ਫਿਰ ਉਹ ਤੋਂ ਬਾਅਦ ਤਾਂ ਘਰੇ ਗਏ ਨਹੀਂਗੇ। ਉਹ ਬੱਚਿਆਂ ਦੇ ਫੋਨ ਆਉਂਦੇ ਆ ਕਿ ਪਾਪਾ ਘਰੇ ਆ ਜਾਓ। ਮੈਂ ਕਿਹਾ ਕੋਈ ਨਹੀਂ ਬੇਟਾ ਆ ਜਾਵਾਂਗੇ। ਉਹਨਾਂ ਨੂੰ ਐਂ ਕਹਿੰਦੇ ਨੇ ਹਾਂ ਕੋਈ ਨਹੀਂ, ਇੱਕ ਦੋ ਦਿਨ ਚ ਆ ਜਾਵਾਂਗੇ, ਪਰ ਹੁਣ ਜਾਵਾਂਗੇ ਤਾਂ ਕਿਸੇ ਗੱਲ ਨਾਲ ਹੀ ਬਈ।
ਹਾਲੇ ਤੱਕ ਸ਼ਾਇਦ ਉਹਨਾਂ ਨੂੰ ਮਰਨ ਵਰਤ ਦੇ ਅਰਥ ਵੀ ਨਹੀਂ ਪਤਾ ਹੋਣੇ ਉਹਨਾਂ ਬੱਚਿਆਂ ਨੂੰ।
ਨਹੀਂ, ਜ਼ਿਆਦਾ ਨਹੀਂ ਪਤਾ ਬੱਚਿਆਂ ਨੂੰ ਅਜੇ, ਪਰ ਉਹਨਾਂ ਨੂੰ ਇਹ ਤਾਂ ਪਤਾ ਵੀ ਕਿਉਂਕਿ ਮੈਂ ਪਹਿਲਾਂ ਹੀ ਕਾਫੀ ਦਿਨ ਤੋਂ ਇੱਥੇ ਹੀ ਲਗਾਤਾਰ ਹੀ ਆ ਤਕਰੀਬਨ ਜਦੋਂ ਦਾ ਧਰਨਾ ਚੱਲ ਰਿਹਾ, ਵੀ ਕਾਫੀ ਦਿਨ ਪਹਿਲਾਂ ਦਾ ਹੀ ਇੱਥੇ ਆਇਆ ਹੋਇਆ ਵਾ ਸੀਗਾ। ਤੇ ਚਲੋ ਇੱਥੇ ਬੈਠਿਆਂ ਬੈਠੇ ਹੀ ਚਲੋ ਇੱਧਰ ਬੈਠਣ ਦਾ ਪ੍ਰੋਗਰਾਮ ਬਣ ਗਿਆ। ਤੇ ਪਿੰਡ ਗਿਆਂ ਨੂੰ ਤਾਂ ਕਾਫੀ ਦਿਨ ਹੋ ਗਏ ਸੀ, ਬੱਚੇ ਉਦੋਂ ਦੇ ਹੀ ਕਹਿੰਦੇ ਆ। ਬੱਚਿਆਂ ਨੂੰ ਤਾਂ ਮੇਰੇ ਤੋਂ ਪਹਿਲਾਂ ਬੁਖਾਰ ਚੜ੍ਹ ਜਾਂਦਾ, ਜਿਵੇਂ ਪਹਿਲਾਂ ਕਿਤੇ ਕਿਤੇ ਚਲਾ ਜਾਵਾਂ ਨਾ, ਮਤਲਬ ਉਹ ਉੱਧਰ ਜਾਂਦੇ ਮੇਰੇ ਤੋਂ ਤੇ ਉਹਨਾਂ ਨੂੰ ਬੁਖਾਰ ਚੜ੍ਹ ਜਾਂਦਾ। ਤੇ ਹੁਣ ਤਾਂ ਉਹ ਬੱਚਿਆਂ ਦਾ ਫਿਰ ਹੋਇਆ ਤਾਂ ਔਖਾ ਹੀ ਪਿਆ ਥੋੜ੍ਹਾ ਜਿਹਾ।
ਪਰਮਾਤਮਾ ਹੌਸਲਾ ਦਿੰਦਾ।
ਬਿਲਕੁਲ ਜੀ। ਦੇਖੋ ਜੀ, ਸਾਡੇ ਮਤਲਬ ਪ੍ਰਧਾਨ ਜੀ ਨੂੰ ਬੈਠੇ ਨੂੰ ਅਜੇ 53 54 ਦਿਨ ਹੋ ਗਏ ਨਾ। ਉਹਨਾਂ ਤੋਂ ਕਦੇ ਵੀ ਤੁਸੀਂ ਇੰਟਰਵਿਊ ਕਰ ਲਿਓ, ਕਦੇ ਵੀ ਪੁੱਛ ਲਿਓ, ਉਹ ਕਹਿੰਦੇ ਕੋਈ ਨਹੀਂ, ਜੋ ਕਰਨਾ ਬਾਬੇ ਨਾਨਕ ਨੇ ਕਰਨਾ। ਤਾਂ ਮਤਲਬ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹਾਂ ਵੀ ਸਾਡਾ ਵੀ ਜੋ ਹੈਗਾ ਪ੍ਰਮਾਤਮਾ ਹੀ ਆ, ਬਾਬੇ ਨਾਨਕ ਤੇ ਹੀ ਛੱਡੀਆਂ ਹੋਈਆਂ ਡੋਰਾਂ। ਹੁਣ ਲੱਗਦਾ ਤਾਂ ਹੈ ਵੀ ਚਲੋ ਸਾਡੇ ਤੋਂ ਬਿਨਾਂ ਘਰ ਦਾ ਮਗਰ ਕਿਵੇਂ ਚੱਲੂਗਾ, ਪਰ ਬਾਬਾ ਨਾਨਕ ਹੀ ਚਲਾਊਗਾ ਬਾਈ, ਉਹਦੇ ਆਸਰੇ ਛੱਡਿਆ।
ਤੁਸੀਂ ਕੀ ਕਹਿ ਰਹੇ?
ਮੈਂ ਤੁਹਾਡੇ ਮਾਧਿਅਮ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਨਾ ਕਿ ਬੇਵਜ੍ਹਾ ਧਰਨਾ ਲਾ ਕੇ ਬਹਿ ਜਾਂਦੇ ਜਾਂ ਸਾਡਾ ਧਰਨੇ ਤੇ ਆਉਣੇ ਆ ਤਾਂ ਸਾਡਾ ਘਰੇ ਨਹੀਂ ਸਰਦਾ, ਇਹ ਸਾਡੇ ਵੀਰ ਵੱਲ ਦੇਖੋ, ਜਿਨ੍ਹਾਂ ਦੇ ਘਰੇ ਕੋਈ ਮਰਦ ਨਹੀਂ, ਜਿਨ੍ਹਾਂ ਦੇ ਘਰੇ ਦੋ ਦੋ ਤਿੰਨ ਤਿੰਨ ਮਰਦ ਆ, ਉਹ ਵੀ ਇਹ ਬਹਾਨੇ ਲਾਉਂਦੇ ਆ ਕਿ ਸਾਡਾ ਘਰੇ ਨਹੀਂ ਸਰਦਾ। ਇਹ ਜਦੋਂ ਮਰ ਗਏ ਸਰਦਾ ਉਦੋਂ ਬਾਅਦ ਵੀ ਜਾਂਦਾ ਹੁੰਦਾ। ਹੌਸਲਾ ਦੇਖੋ ਸਾਡੇ ਭਰਾ ਦਾ ਕਿੰਨਾ, ਤਿੰਨ ਤਿੰਨ ਧੀਆਂ, ਮਾਂ ਤੇ ਵਾਈਫ ਘਰੇ ਹੋਣ ਦੇ ਬਾਵਜੂਦ ਇੱਥੇ ਬੈਠਾ ਹੈ। ਇਹ ਤੁਹਾਡੀ ਖਾਤਰ ਬੈਠੇ ਨੇ, ਇਕੱਲੇ ਨੇ ਆਪਦੀ ਖੇਤੀ ਨਹੀਂ ਬਚਾਉਣੀ। ਤੋਂ ਅਪੀਲ ਕਰਦੇ ਆ ਕਿਸਾਨ ਵੀਰੋ, ਤੁਹਾਡੀ ਖਾਤਰ ਅੱਜ 112 ਡੱਲੇਵਾਲ ਇੱਥੇ ਮਰਨ ਵਰਤ ਤੇ ਬੈਠੇ ਆ। ਬੇਨਤੀ ਆ ਕਿ ਖਨੌਰੀ ਪਹੁੰਚ ਕੇ ਮੋਰਚਾ ਫਤਿਹ ਕਰ ਤੇ ਸਾਥ ਦਿਓ।
ਤੁਸੀਂ ਇੱਧਰਲੇ ਪਾਸੇ ਬੈਠੇ ਹੋਏ ਨੇ, ਆਰਮੀ 'ਚ ਰਹੇ ਹੋ ਜੀ?
ਨਹੀਂ ਜੀ, ਖੇਤੀ ਕਰਦੇ ਆ।
ਕਿਹੜੀ ਕਿਹੜੀ ਜਗ੍ਹਾ ਤੋਂ?
ਮੈਂ ਫਾਜ਼ਿਲਕਾ ਜ਼ਿਲ੍ਹੇ ਤੋਂ ਹਾਂ, ਪਿੰਡ ਬੁਰਜ ਹਨੂੰਮਾਨਗੜ੍ਹ ਤੋਂ ਜੀ।
ਪਰ ਤੁਹਾਡੀ ਲੁੱਕ ਬਿਲਕੁਲ ਆਰਮੀ ਵਾਲੀ ਹੈ, ਮੁੱਛਾਂ ਵੀ ਉਵੇਂ ਰੱਖੀਆਂ।
ਨਹੀਂ, ਇਹ ਤਾਂ ਚਲੋ ਸ਼ੌਂਕ ਹੈ ਜੀ, ਉਹਦੇ ਕਰਕੇ ਹੈ।
ਅਸੀਂ ਗੱਲ ਕਰ ਰਹੇ ਸੀ ਕਿ ਬੇਸ਼ੱਕ ਅੱਜ ਤੀਜਾ ਦਿਨ ਹੋ ਚੁੱਕਾ, ਬੰਦੇ ਨੂੰ ਇੱਕ ਟਾਈਮ ਦੀ ਰੋਟੀ ਨਾ ਨਾ ਮਿਲੇ ਬੰਦੇ ਦਾ ਸਰੀਰ ਠੀਕ ਨਹੀਂ ਰਹਿੰਦਾ। ਤੁਹਾਡੇ ਚਿਹਰਿਆਂ ਤੇ ਹਾਸੀ ਨਜ਼ਰ ਆ ਰਹੀ ਹੈਗੀ, ਹਾਲੇ ਵੀ ਉਹ ਹੌਸਲਾ ਨਜ਼ਰ ਆ ਰਿਹਾ ਹੈਗਾ। ਅਸੀਂ ਕਿਸੇ ਦੇ ਨਾਲ ਵੀ ਗੱਲ ਕਰਦੇ ਹਾਂ, ਕੋਈ ਇਹ ਨਹੀਂ ਕਹਿੰਦਾ ਵੀ ਭਾਈ ਮੇਰੇ ਤੋਂ ਨਹੀਂ ਹੁਣ ਬੋਲਿਆ ਜਾਂਦਾ, ਤੁਸੀਂ ਰਹਿਣ ਦਿਓ। ਜਿਹਦੇ ਅੱਗੇ ਵੀ ਮਾਈਕ ਕਰ ਦਈਦਾ, ਚਿਹਰੇ ਤੋਂ ਪਹਿਲਾਂ ਖੁਸ਼ੀ ਜ਼ਾਹਿਰ ਹੁੰਦੀ ਹੈ ਕਿ ਹਾਂ ਯਾਰ ਮੈਂ ਧਰਨੇ ਤੇ ਬੈਠਾ ਹਾਂ।
ਇਹ ਅਸੀਂ ਤਕਰੀਬਨ ਜਿਉਂ ਧਰਨਾ ਚੱਲਿਆ ਇਹ, ਤਕਰੀਬਨ ਮੈਂ 2 ਮਹੀਨੇ ਪਿੰਡ ਗਿਆ ਹੂੰ ਟੋਟਲ ਆ ਸਾਲ ਦੇ ਵਿੱਚ ਵਿੱਚ, ਤੇ ਪ੍ਰਧਾਨ ਜੀ ਦੇ ਬਹੁਤ ਨੇੜੇ ਰਹੇ ਅਸੀਂ। ਤੇ ਹੁਣ ਵੀ ਪ੍ਰਧਾਨ ਜੀ ਨੂੰ ਡੇਲੀ ਨੂੰ ਹੀ ਅਸੀਂ ਮਿਲਦੇ ਸੀਗੇ। ਜਦੋਂ ਉਹਨਾਂ ਦੇ ਹੌਸਲੇ ਵੇਖਦੇ ਉਹਨਾਂ ਨੂੰ ਅੱਜ 53 ਦਿਨ ਹੋ ਗਏ ਆ। ਚਲੋ ਅੱਜ ਆ 2-3 ਦਿਨਾਂ ਦੇ ਤਾਂ ਅਸੀਂ ਉਹਨਾਂ ਦੇ ਮੱਥੇ ਨਹੀਂ ਲੱਗੇਗੇ। ਜਦੋਂ ਵੀ ਉਦੋਂ ਪਹਿਲਾਂ ਉਹਨਾਂ ਪ੍ਰਧਾਨ ਜੀ ਦੇ ਮੱਥੇ ਲੱਗਦੇ ਸੀ ਤੇ ਚੜ੍ਹਦੀ ਕਲਾ 'ਚ ਰਹਿੰਦੇ ਸੀ। ਇਸ ਕਰਕੇ ਜਦੋਂ ਪ੍ਰਧਾਨ ਜੀ ਸਾਡੇ ਚੜ੍ਹਦੀ ਕਲਾ 'ਚ ਹੈ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਰਵਾਂਗੇ।
ਕਿਸਾਨ ਹਮੇਸ਼ਾ, ਕਿਸਾਨ ਵੀਰ ਜੋ ਨੇ ਉਹ ਅੰਨਦਾਤਾ ਨੇ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਬਾਬੇ ਨਾਨਕ ਦੀ ਓਟ ਆਸਰੇ ਦੇ ਨਾਲ ਬੈਠੇ ਨੇ ਇੱਥੇ। ਰੋਹਿਤ, ਤੁਸੀਂ ਗੱਲਬਾਤ ਜਾਰੀ ਰੱਖਣਾ, ਅਸੀਂ ਤੁਹਾਡੇ ਕੋਲੋਂ ਜਾਣਕਾਰੀ ਲੈਂਦੇ ਰਹਾਂਗੇ।